ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਿਮਰਜੀਤ ਕੌਰ। ਅੱਜ ਅਸੀਂ ਪਹੁੰਚੇ ਹਾਂ 13 ਹੀ 13 ਹਸਪੀਟਲ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਵਾਂਗੇ ਡਾਕਟਰ ਮੈਮ ਹਰਪ੍ਰੀਤ ਕੌਰ ਦੇ ਨਾਲ। ਸਵਾਗਤ ਹੈ ਮੈਮ।
Thank you, ਸਤਿ ਸ਼੍ਰੀ ਅਕਾਲ।
ਮੈਮ, pregnancy ਦੌਰਾਨ ਔਰਤਾਂ ਦੇ ਫੇਸ ਤੇ ਛਾਈਆਂ ਪੈ ਜਾਂਦੀਆਂ, ਉਹਦਾ ਕੀ ਕਾਰਨ ਆ?
ਉਹਦਾ ਕਾਰਨ ਹੁੰਦਾ ਹੈ, pregnancy ਵਿੱਚ ਛਾਈਆਂ ਦਾ ਕਾਰਨ ਹੁੰਦਾ ਹੈ ਬਾਡੀ 'ਚ ਇਨਕਰੀਜ਼ ਮੈਲੇਟੋਨਿਨ, ਤੇ ਉਹਦਾ ਕੋਈ ਖਾਸ ਟਰੀਟਮੈਂਟ ਅੱਜ ਤੱਕ ਹੋਇਆ ਹੀ ਨਹੀਂ ਹੈ। It depends upon body to body. ਹਰ ਕਿਸੇ ਨੂੰ ਨਹੀਂ ਹੁੰਦੀ ਆ, ਬਟ ਅਗਰ ਕਿਸੇ ਨੂੰ ਹੁੰਦੀ ਹੈ ਤੇ ਉਹਦੇ ਵਿੱਚ ਈਵਨ ਸਕਿਨ ਦੇ ਡਾਕਟਰਸ ਕੋਲ ਵੀ ਇਹਦਾ ਕੋਈ ਬਹੁਤ ਇਲਾਜ ਨਹੀਂ ਹੈ। It is normal. Body 'ਚ ਕੁਝ ਚੇਂਜਸ ਹੁੰਦੇ, ਕੁਝ ਕੈਮੀਕਲਸ pregnancy ਵਿੱਚ ਨਿਕਲਦੇ ਹੈ, ਹਰ ਕਿਸੇ 'ਚ ਅਲੱਗ ਲੈਵਲ ਦੇ, ਤੇ ਕਿਸੇ ਨੂੰ ਕੋਈ ਸਾਈਡ ਇਫੈਕਟ ਆਂਦਾ, ਕਿਸੇ ਨੂੰ ਕੋਈ ਆਂਦਾ। ਇਸ ਤਰ੍ਹਾਂ ਛਾਈਆਂ ਪੈਣਾ is one of the gifts of pregnancy, so ਆਪਾਂ we consider it to be normal.
ਤੇ ਮੈਮ, ਪ੍ਰੈਗਨੈਂਟ ਔਰਤ ਦੇ ਪੇਟ ਦੇ ਉੱਤੇ ਦਾਗ ਪੈ ਜਾਂਦੇ ਆ ਤੇ ਉਹ ਖਾਰਿਸ਼ ਹੁੰਦੀ, ਉਹਦਾ ਕੀ ਕਾਰਨ ਆ?
ਜਿਹੜਾ pregnancy ਵਿੱਚ ਐਬਡੋਮਨ ਡਿਸਟੈਂਡ ਹੁੰਦੀ ਹੈ, ਪੇਟ ਦਾ ਸਾਈਜ਼ ਯੂਟਰਸ ਦੀ ਗਰੋਥ ਦੇ ਨਾਲ ਨਾਲ ਵੱਡਾ ਹੁੰਦਾ ਹੈ, ਤੇ ਜੋ ਮਸਲ ਫਾਈਬਰਸ ਹੁੰਦੇ ਆ, ਇਲਾਸਟਿਨ ਹੁੰਦਾ ਹੈ ਸਕਿਨ ਵਿੱਚ, ਉਹ ਫਟ ਜਾਂਦਾ ਹੈ, ਟੀਅਰ ਹੋ ਜਾਂਦਾ ਹੈ। ਇਸ ਕਰਕੇ ਪੇਟ ਤੇ ਮਾਰਕਸ ਬਣ ਜਾਂਦੇ ਆ, ਜਿਨ੍ਹਾਂ ਨੂੰ ਸਟ੍ਰਾਇਆ ਗ੍ਰੈਵਿਡੇਰੀਅਮ ਬੋਲੀਦਾ ਹੈ।
ਤੇ ਮੈਮ, ਪ੍ਰੈਗਨੈਂਟ ਔਰਤ ਨੂੰ ਮਤਲਬ ਗੁੱਸਾ ਤੇ ਚਿੜਚਿੜਾਪਨ ਬਹੁਤ ਹੁੰਦਾ, ਉਹਦਾ ਕੀ ਕਾਰਨ ਆ?
ਮੂਡ ਸਵਿੰਗਸ ਕਾਮਨ ਹੁੰਦੇ ਆ pregnancy 'ਚ। ਬੇਸਿਕਲੀ ਇਹ ਜ਼ਿਆਦਾ ਤਾਂ ਹੁੰਦੇ ਅਗਰ ਪੇਸ਼ੈਂਟ ਦੇ ਅੰਦਰ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ ਹੋਏ। ਆਇਰਨ ਦੀ ਡੈਫੀਸ਼ੀਐਂਸੀ ਨਾਲ ਵੀ ਇਰੀਟੇਬਿਲਿਟੀ ਹੁੰਦੀ ਹੈ। ਵਿਟਾਮਿਨਸ ਅਗਰ ਘੱਟ ਹੋਣ, D3 ਔਰ B12, ਤੇ ਥਕਾਨ ਹੁੰਦੀ ਹੈ ਪੇਸ਼ੈਂਟ ਨੂੰ ਔਰ ਉਹਦੇ ਕਾਰਨ ਮੂਡ ਫਲਕਚੁਏਸ਼ਨਸ ਹੁੰਦੇ ਆ। ਮੋਰ ਓਵਰ ਸਾਈਕੋਲੋਜੀਕਲੀ ਵੀ pregnancy ਨੂੰ ਡੀਲ ਕਰਨ 'ਚ ਪੇਸ਼ੈਂਟ ਦੇ ਮੂਡ ਸਵਿੰਗਸ ਇੱਕ ਕਾਮਨ ਚੀਜ਼ ਹੈ।
ਤੇ ਮੈਮ, ਲੋਕ ਅੱਜ IVF ਰਾਹੀਂ ਬੱਚੇ ਪੈਦਾ ਕਰ ਰਹੇ ਆ ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, IVF ਦਾ ਮਤਲਬ ਹੁੰਦਾ ਹੈ ਇਨ ਵਿਟਰੋ ਫਰਟੀਲਾਈਜੇਸ਼ਨ। ਨਾਰਮਲੀ ਜੋ pregnancy ਨੈਚੁਰਲੀ ਬਾਡੀ ਦੇ ਅੰਦਰ ਹੁੰਦੀ ਹੈ, ਫਰਟੀਲਾਈਜੇਸ਼ਨ ਬਾਡੀ ਦੇ ਅੰਦਰ ਹੁੰਦੀ ਹੈ, ਅਗਰ ਉਹ ਕਿਸੇ ਕਾਰਨ ਤੋਂ ਕੋਈ ਪੇਸ਼ੈਂਟ ਨਹੀਂ ਕਨਸੀਵ ਕਰ ਪਾ ਰਹੀ ਜਾਂ ਡਾਇਗਨੋਸਟਿਕਸ ਵਿੱਚ ਐਸਾ ਕੋਈ ਕਾਰਨ ਨਿਕਲਦਾ ਹੈ ਕਿ ਨੈਚੁਰਲੀ ਉਹ ਪੇਸ਼ੈਂਟ ਨਹੀਂ ਕਨਸੀਵ ਕਰ ਸਕਦੀ, ਜ਼ਿਆਦਾਤਰ ਤੌਰ ਤੇ ਜਿਨ੍ਹਾਂ ਦੀ ਟਿਊਬਸ ਬਲੌਕ ਹੁੰਦੀਆਂ, ਐਸੇ ਪੇਸ਼ੈਂਟਸ ਨੂੰ ਜਾਂ ਜਿਨ੍ਹਾਂ ਦੇ ਹਸਬੈਂਡਸ ਦੇ ਵਿੱਚ ਸਪਰਮ ਕਾਊਂਟ ਬਿਲਕੁਲ ਜ਼ੀਰੋ ਹੁੰਦਾ ਹੈ ਜਾਂ ਨੈਗਲੀਜੀਬਲ ਹੁੰਦਾ ਹੈ, ਐਸੇ ਪੇਸ਼ੈਂਟਸ ਨੂੰ IVF ਦਾ ਸਹਾਰਾ ਲੈਣਾ ਪੈਂਦਾ ਹੈ। ਤੇ IVF ਅੱਜਕੱਲ ਵੱਧ ਰਿਹਾ ਹੈ ਕਿਉਂਕਿ ਇਨਫਰਟੀਲਿਟੀ ਵੱਧ ਰਹੀ ਹੈ। So it is a very different separate topic, I mean ਉਹਦਾ ਕਾਜ਼ਸ ਤੇ ਡਿਪੈਂਡ ਕਰਦਾ ਹੈ ਕਿ IVF ਦੀ ਅੱਜਕੱਲ੍ਹ ਕੁਝ ਕਪਲਸ ਪੇਸ਼ੈਂਸ ਘੱਟ ਹੋਣ ਕਰਕੇ ਵੀ, because ਇੰਨਾ ਟ੍ਰੈਂਡ ਆ ਗਿਆ IVF ਦਾ, ਤੇ ਨੈਚੁਰਲੀ ਕਨਸੀਵ ਵੀ ਕਰ ਸਕਦੇ ਨੇ, ਬਟ ਉਹ ਪੇਸ਼ੈਂਟਸ ਹੀ ਚਲੇ ਜਾਂਦੇ IVF centres ਤੇ ਕਿ 2 ਸਾਲ ਸੇ ਟਰਾਈ ਕਰ ਰਹੇ हैं, ਹੋ ਨਹੀਂ ਰਹਾ ਹੈ, ਤਾਂ IVF ਕਰਾ ਲਓ। ਵੋਲੰਟਰੀਲੀ ਵੀ ਪੇਸ਼ੈਂਟਸ ਉਸ ਪਾਸੇ ਜਾ ਰਹੇ ਹੈ, ਬਟ ਸਟਿਲ ਬੈਸਟ ਹੈ ਅਗਰ ਨੈਚੁਰਲੀ ਕਨਸੀਵ ਕਰ ਜਾਓ।
ਤੇ ਮੈਮ, ਕਈ ਜੋੜੇ ਐਸੇ ਆ ਜਿਨ੍ਹਾਂ ਦੇ ਵਿਆਹ ਨੂੰ ਬਹੁਤ ਮਤਲਬ 5-5 ਸਾਲ ਹੋ ਗਏ ਆ, ਪਰ ਉਹਨਾਂ ਦੇ ਬੱਚਾ ਪੈਦਾ ਨਹੀਂ ਹੋ ਰਿਹਾ, ਉਹਨਾਂ ਦਾ ਕੀ ਕਾਰਨ?
ਉਹਦਾ ਕਾਰਨ ਹੈ ਕਿ ਪਹਿਲੇ ਤੇ ਕੋਈ ਵੀ ਜਿਨ੍ਹਾਂ ਦਾ ਬੱਚਾ ਨਹੀਂ ਹੁੰਦਾ, ਉਹ ਪੂਰੀ ਤਰ੍ਹਾਂ ਨਾਲ ਟ੍ਰੀਟਮੈਂਟ ਜੋ ਹੁੰਦਾ ਨਾ, ਕਾਜ਼ ਤੱਕ ਨਹੀਂ ਪਹੁੰਚਦੇ ਹੈਗੇ। ਪਹਿਲੇ ਇੱਕ ਡਾਕਟਰ ਨੂੰ ਦਿਖਾਉਂਦੇ ਆ, 2-3 ਮਹੀਨੇ ਉਸ ਡਾਕਟਰ ਨੂੰ ਫੋਲੋ ਕਰਦੇ ਆ, ਫਿਰ ਸੋਚਦੇ ਆ ਹੋ ਨਹੀਂ ਰਿਹਾ, then they shift to another doctor, ਉਹ ਫਿਰ ਨਵੇਂ ਸਿਰੇ ਤੋਂ ਹੁੰਦਾ ਹੈ। ਸੋ ਲੱਗ ਕੇ ਟ੍ਰੀਟਮੈਂਟ ਨਾ ਕਰਾਉਣ ਕਾਰਨ ਕਾਜ਼ ਨਹੀਂ ਪਤਾ ਲੱਗਦਾ, ਕਾਜ਼ ਨਹੀਂ ਪਤਾ ਲੱਗਦਾ ਤੇ ਟ੍ਰੀਟਮੈਂਟ ਨਹੀਂ ਹੋ ਪਾਉਂਦਾ। ਤੇ ਲੱਗ ਕੇ ਅਗਰ ਤੁਸੀਂ ਪ੍ਰੋਪਰ ਇੱਕ ਜਗ੍ਹਾ ਤੋਂ ਇਨਫਰਟੀਲਿਟੀ ਦਾ ਆਪਣਾ ਪਹਿਲੇ ਕਾਰਨ ਲੱਭੋ ਕਿ ਐਕਚੁਅਲੀ ਟਾਈਮਿੰਗ ਗਲਤ ਹੋਣ ਕਰਕੇ ਕਨਸੀਵ ਨਹੀਂ ਹੋ ਪਾ ਰਿਹਾ ਜਾਂ ਕੋਈ ਡੈਫੀਨੇਟ ਕਾਜ਼ ਹੈ, ਜਦ ਤੱਕ ਉਹ ਡਿਕਲੇਅਰ ਨਾ ਹੋਵੇ, ਵੀ ਕਾਂਟ ਕੰਸੀਡਰ ਇਨਫਰਟੀਲਿਟੀ। ਕਈ ਵਾਰ ਪੇਸ਼ੈਂਟਸ ਦੇ ਐਫਰਟਸ ਪੂਅਰ ਹੁੰਦੇ, sometimes patients husband and wife ਅਲੱਗ-ਅਲੱਗ ਸ਼ਹਿਰਾਂ 'ਚ ਰਹਿ ਰਹੇ ਹੁੰਦੇ ਆ ਔਰ ਉਹ ਮਹੀਨੇ ਦੇ ਉਸ ਟਾਈਮ ਤੇ ਮਿਲਦੇ ਆ ਕਿ they are not able to conceive, ਤੋ we don't consider it as infertility till the time ਤੁਸੀਂ ਨਾਲ ਨਹੀਂ ਰਹਿ ਰਹੇ। ਤੋ ਇਹ ਬਹੁਤ ਸਾਰੇ ਫੈਕਟਰਸ ਹੁੰਦੇ ਆ। ਕਨਸੀਵ ਨਾ ਕਰ ਪਾਉਣ ਦੇ ਵਜ੍ਹਾ ਜ਼ਰੂਰੀ ਨਹੀਂ ਹੈ ਕਿ ਹਸਬੈਂਡ ਐਂਡ ਵਾਈਫ ਵਿੱਚ ਕੋਈ ਨੁਕਸ ਹੀ ਹੈ। ਕਈ ਵਾਰ ਟਾਈਮਿੰਗ ਸਹੀ ਨਾ ਹੋਣ ਕਾਰਨ ਵੀ ਕਨਸੀਵ ਨਹੀਂ ਹੋ ਪਾਉਂਦਾ। So for everything we have prenatal counseling, we have premarital counseling, we have preconceptional counseling. All this is available. Har patient ਨੂੰ ਈਵਨ ਅੱਜਕੱਲ੍ਹ ਕਿਉਂਕਿ ਮੈਰਿਜ ਲੇਟ ਏਜ ਤੇ ਹੁੰਦੀ ਹੈ, ਤੇ it is advisable to go for a premarital counseling. Then ਐਸਾ ਨਹੀਂ ਕਰ ਪਾਉਂਦੇ ਤੇ ਘੱਟੋ ਘੱਟ pre pregnancy counseling, even if they don't want to conceive within next 2-3 years, they should go for that, ਜਿਹਦੇ ਵਿੱਚ ਬੇਸਿਕ ਕੁਝ ਐਸੇ ਟੈਸਟ ਕਰਾ ਲਏ ਜਾਣ ਕਿ ਕਿਧਰੇ ਅੱਗੇ ਜਦੋਂ ਜਾ ਕੇ ਕਨਸੀਵ ਕਰਨਾ ਹੈ ਤੇ ਪ੍ਰੋਬਲਮ ਨਾ ਆਏ। That is very helpful.
ਤੇ ਮੈਮ, ਪ੍ਰੈਗਨੈਂਟ ਔਰਤ ਨੂੰ ਖਾਣਾ ਪੀਣਾ ਕੀ ਚਾਹੀਦਾ ਹੈ?
ਇਹ ਤਾਂ ਬੜਾ ਵੱਡਾ ਕੁਐਸਚਨ ਹੈ। ਪਹਿਲੀ ਗੱਲ ਤੇ ਪ੍ਰੈਗਨੈਂਟ ਔਰਤਾਂ ਨੂੰ ਦੋ ਦਾ ਨਹੀਂ ਖਾਣਾ ਹੈ ਨਾ, ਸਿਰਫ ਹੈਲਦੀ ਖਾਣਾ ਹੈ ਔਰ ਸਭ ਕੁਝ ਖਾਣਾ ਹੈ, ਸੀਜ਼ਨਲ ਖਾਣਾ ਹੈ ਐਂਡ ਮਿਕਸਡ ਬੈਲੈਂਸਡ ਡਾਈਟ ਲੈਣੀ ਹੈ। ਐਸਾ ਕੁਝ ਨਹੀਂ ਹੈ ਕਿ mother has to take food for two. That leads to obesity and ultimately hypertension, diabetes mellitus, overweight of mother, and then high risk of cesarean section. So first concept, which is a myth, should be broken, is ਕਿ ਦੋ ਬੰਦਿਆਂ ਦੇ ਹਿੱਸੇ ਦਾ ਨਹੀਂ ਖਾਣਾ, ਬੈਲੈਂਸਡ ਖਾਣਾ ਹੈ, ਸੀਜ਼ਨਲ ਖਾਣਾ ਹੈ, ਸਭ ਕੁਝ ਖਾਣਾ ਹੈ, ਹੈਲਦੀ ਖਾਣਾ ਹੈ, ਘਰ ਦਾ ਖਾਣਾ ਹੈ।
ਮੈਮ, ਪ੍ਰੈਗਨੈਂਟ ਔਰਤ ਨੂੰ ਐਕਸਰਸਾਈਜ਼ ਕਿਹੜੀ ਕਰਨੀ ਚਾਹੀਦੀ ਹੈ?
pregnancy ਜਦ ਤੱਕ ਕਿ ਡਾਕਟਰ ਨਾ ਕਵੇ ਕਿ ਕੁਝ ਕੰਪਲਿਕੇਸ਼ਨ ਹੈ, pregnancy ਸਾਡੀ ਇੱਕ ਫਿਜ਼ੀਓਲੋਜੀਕਲ ਚੀਜ਼ ਹੈ। It is as normal as any other thing. It should not be considered a disease state. Pregnancies ਵਿੱਚ ਲੇਡੀਜ਼ ਨੂੰ ਜੋ ਵੀ ਉਹ ਜੌਬ ਕਰ ਰਹੀ ਹੈ, ਅੰਟਿਲ ਐਂਡ ਅਨਲੈਸ ਡਾਕਟਰ ਨੇ ਬੈੱਡ ਰੈਸਟ ਕਿਹਾ, ਉਹਨਾਂ ਨੂੰ ਸਾਰਾ ਕੰਮ ਆਪੇ ਕਰਨਾ ਚਾਹੀਦਾ, ਆਪਣਾ ਜੌਬ ਕੰਟੀਨਿਊ ਕਰਨਾ ਚਾਹੀਦਾ। ਐਂਡ ਅਗਰ ਸਿਡੈਂਟਰੀ ਜੌਬ ਹੈ ਤਾਂ ਸਪੈਸੀਫਿਕਲੀ ਉਹਨਾਂ ਨੂੰ ਸਵੇਰੇ ਸ਼ਾਮ ਅੱਧੇ ਅੱਧੇ ਘੰਟੇ ਦਾ ਵਾਕ ਕਰਨਾ ਚਾਹੀਦਾ। ਕਿਸੇ ਦਾ weight excessive ਹੈ, ਉਹਨਾਂ ਨੂੰ ਹੋਰ ਜ਼ਿਆਦਾ ਹਰ ਮੀਲ ਤੋਂ ਬਾਅਦ ਵਾਕ ਕਰਨਾ ਚਾਹੀਦਾ। ਐਕਸਰਸਾਈਜ਼ਸ ਹਰ ਸਟੇਜ ਤੇ pregnancy ਦੀ ਡਿਫਰੈਂਟ ਰਹਿੰਦੀਆਂ, ਬਟ ਇੱਕ ਚੀਜ਼ ਜੋ ਅਸੀਂ ਕਨਸਟੈਂਟਲੀ ਫੋਲੋ ਕਰ ਸਕਦੇ ਹਾਂ is regular walk, pranayam, that is breathing exercise. It leads to more antioxidant in the body, which is very helpful for good growth of the baby and good health of the mother. Pranayam, regular walk and yoga, stretching exercises, ਉਹ ਡਿਪੈਂਡ ਕਰਦੀ ਹੈ ਟ੍ਰਾਈਮੈਸਟਰ ਤੇ, ਟਾਈਮ ਟੂ ਟਾਈਮ pregnancy ਤੇ।
ਤੇ ਮੈਮ, ਪ੍ਰੈਗਨੈਂਟ ਔਰਤਾਂ ਨੂੰ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਪ੍ਰੈਗਨੈਂਟ ਔਰਤਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ pregnancy ਨੂੰ ਬਿਮਾਰੀ ਨਾ ਸਮਝਣ ਔਰ ਬਿਮਾਰੀ ਸਮਝ ਕੇ ਜ਼ਿਆਦਾ ਰੈਸਟ ਨਾ ਕਰਨ, ਸਿਰਫ ਆਪਣੀ ਡਾਈਟ ਉੱਤੇ ਫੋਕਸ ਕਰਨ, then they can lead a normal life. ਦਾਲ, ਰੋਟੀ, ਸਬਜ਼ੀ, ਫਰੂਟ, ਰਾਇਤਾ, ਦੁੱਧ, everything. Take everything in good moderate amount. Don't eat for two and don't take excessive rest. Follow a normal routine, healthy routine, including fixed time for exercise, walk, yoga. Meditation is very important. ਜੋ ਵੀ I personally believe in ਗਰਭ ਸੰਸਕਾਰ। ਅਗਰ ਮਦਰ ਜਿਸ ਵੀ ਰਿਲੀਜਨ ਨੂੰ ਫੋਲੋ ਕਰਦੀ ਹੈ, ਉਹ ਮੈਡੀਟੇਟ ਕਰਦੀ ਹੈ, ਤੇ ਉਹਦੀ pregnancy ਦੀ ਜਰਨੀ ਤਾਂ ਸਮੂਥ ਰਹਿੰਦੀ ਹੈ, ਉਹਦਾ ਆਊਟਕਮ ਜੋ ਬੇਬੀ ਵੀ ਹੁੰਦਾ ਨਾ, ਉਹ ਬੇਬੀ ਵੀ ਬੜਾ ਸਪਿਰਿਚੁਅਲੀ ਸਟਰੋਂਗ ਹੁੰਦਾ। ਸੋ ਇਹੀ ਹੈ, just lead a normal healthy life along with meditation.
Thank you ma'am, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ। ਜੇਕਰ ਤੁਹਾਨੂੰ ਵੀ ਇਹ ਜਾਣਕਾਰੀ ਬਹੁਤ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਕਮੈਂਟ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ, ਧੰਨਵਾਦ।